ਸਤਿ ਸ਼੍ਰੀ ਅਕਾਲ ਦੋਸਤੋ, ਕੀ ਤੁਹਾਡਾ ਵੀ ਦਿਲ ਤਲਾਸ਼ ਕਰ ਰਿਹਾ ਅਜਿਹੇ ਪਰਫੈਕਟ ਪਾਰਟਨਰ ਦੀ ਜੋ ਤੁਹਾਡੇ ਹਰ ਇੱਕ ਲਮਹੇ ਨੂੰ ਖੂਬਸੂਰਤ ਬਣਾ ਦੇਵੇ? ਤਾਂ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੇ ਪ੍ਰੋਗਰਾਮ Rishte ਹੀ Rishte ਵਿੱਚ। ਦੋਸਤੋ, ਇਸ ਪ੍ਰੋਗਰਾਮ ਦੇ ਰਾਹੀਂ ਅਸੀਂ ਤੁਹਾਨੂੰ ਲੱਭ ਕੇ ਦਿੰਦੇ ਹਾਂ ਤੁਹਾਡਾ ਰਾਈਟ ਕੰਪੈਨੀਅਨ। ਤਾਂ ਜੇਕਰ ਤੁਸੀਂ ਵੀ ਆਪਣੇ ਵਿਆਹ ਦਾ ਸੁਪਨਾ ਸਾਕਾਰ ਕਰਨਾ ਚਾਹੁੰਦੇ ਹੋ ਤਾਂ ਜੁੜੇ ਰਹੋ ਸਾਡੇ ਨਾਲ, ਕਿਉਂਕਿ ਅੱਜ ਦੇ ਐਪੀਸੋਡ ਵਿੱਚ ਮੈਂ ਤੁਹਾਡੇ ਨਾਲ ਸਾਂਝਾ ਕਰਾਂਗੀ ਕੁਝ ਇੰਟਰਸਟਿੰਗ, ਗੁੱਡ ਲੁਕਿੰਗ, ਸੋਹਣੇ ਸੋਹਣੇ ਕੈਂਡੀਡੇਟ ਦੇ ਰਿਸ਼ਤੇ। ਤਾਂ ਜੀ ਇਸ ਸਫ਼ਰ ਦੇ ਵਿੱਚ ਅੱਜ ਪਹਿਲਾ ਰਿਸ਼ਤਾ ਜਿਹੜਾ ਮੇਰੇ ਕੋਲ ਆਇਆ ਹੈ ਜੀ, ਉਹ ਹੈ 34 ਸਾਲਾਂ ਦੇ 5 ਫੁੱਟ 8 ਇੰਚ ਕੱਦ ਦੇ ਅਨਮੈਰਿਡ ਗੁੱਡ ਲੁਕਿੰਗ ਜੱਟ ਸਿੱਖ ਮੁੰਡੇ ਦਾ ਇਹ ਰਿਸ਼ਤਾ ਹੈ ਜੀ। ਪਰਮਾਨੈਂਟ ਰੈਜ਼ੀਡੈਂਟ ਨੇ ਕੈਨੇਡਾ ਦੇ ਵਿੱਚ ਤੇ ਡਿਪਲੋਮਾ ਕੀਤਾ ਹੋਇਆ ਹੋਟਲ ਮੈਨੇਜਮੈਂਟ ਦਾ ਤੇ as a truck owner operator ਕੰਮ ਕਰ ਰਹੇ ਨੇ। ਤੇ ਜੇ ਗੱਲ ਕਰੀਏ ਬੈਕਗ੍ਰਾਉਂਡ ਦੀ ਤਾਂ ਲੁਧਿਆਣਾ ਪੰਜਾਬ ਨਾਲ ਸੰਬੰਧ ਰੱਖਦੇ ਨੇ। ਲੱਭ ਰਹੇ ਨੇ ਆਪਣੇ ਲਈ 27 ਤੋਂ 34 ਸਾਲਾਂ ਦੇ ਵਿਚਕਾਰ ਅਨਮੈਰਿਡ ਸਿਟੀਜ਼ਨ, ਪਰਮਾਨੈਂਟ ਰੈਜ਼ੀਡੈਂਟ ਜਾਂ ਫਿਰ ਵਰਕ ਪਰਮਿਟ ਹੋਲਡਰ ਵੀਜ਼ਾ ਤੇ ਜੱਟ ਸਿੱਖ ਕੁੜੀ ਨੂੰ ਇਹ ਲੱਭ ਰਹੇ ਨੇ ਕੈਨੇਡਾ ਤੋਂ। ਨੈਕਸਟ ਪ੍ਰੋਫਾਈਲ ਜਿਹੜੀ ਮੇਰੇ ਕੋਲ ਆਈ ਹੈ, ਉਹ ਹੈ 30 ਸਾਲਾਂ ਦੇ 5 ਫੁੱਟ 11 ਇੰਚ ਅਨਮੈਰਿਡ ਗੁੱਡ ਲੁਕਿੰਗ ਸਿੱਖ ਅਰੋੜਾ ਸਿਟੀਜ਼ਨ ਦੀ ਇਹ ਪ੍ਰੋਫਾਈਲ ਹੈ ਜੀ। ਕੈਨੇਡਾ ਤੋਂ ਪ੍ਰੋਫਾਈਲ ਆਈ ਹੈ ਤੇ ਮਾਸਟਰਸ ਕੀਤੀ ਹੋਈ ਹੈ ਲਾਅ ਦੇ ਵਿੱਚ ਤੇ ਐਜ਼ ਅ ਲਾਇਰ ਇਹ ਕੰਮ ਕਰ ਰਹੇ ਨੇ। ਜੇ ਬੈਕਗ੍ਰਾਉਂਡ ਦੀ ਮੈਂ ਗੱਲ ਕਰਾਂ ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਰਿਸ਼ਤਾ ਜਿਹੜਾ ਹੈਗਾ ਕੈਨੇਡਾ ਤੋਂ ਆਇਆ ਤੇ ਇਹ ਚਾਹੁੰਦੇ ਨੇ ਆਪਣੇ ਲਈ 25 ਤੋਂ 29 ਸਾਲਾਂ ਦੀ ਅਨਮੈਰਿਡ ਸਿਟੀਜ਼ਨ ਨੂੰ ਕਿਸੇ ਵੀ ਵੀਜ਼ਾ ਸਟੇਟਸ ਤੇ ਸਿੱਖ, ਹਿੰਦੂ, ਕਾਸਟ ਨੋ ਬਾਰ ਕੁੜੀ ਲਈ ਇਹਨਾਂ ਨੇ ਰਿਕੁਆਇਰਮੈਂਟਸ ਦਿੱਤੀਆਂ ਨੇ ਤੇ ਕੰਟਰੀ ਲਈ ਇਹਨਾਂ ਨੇ ਰਿਕੁਆਇਰਮੈਂਟਸ ਦਿੱਤੀਆਂ ਨੇ ਕੈਨੇਡਾ ਦੀਆਂ। ਨੈਕਸਟ ਪ੍ਰੋਫਾਈਲ ਆਈ ਹੈ ਜੀ 30 ਸਾਲਾਂ ਦੇ 6 ਫੁੱਟ 2 inch unmarried good looking permanent resident Hindu Rajput ਮੁੰਡੇ ਦੀ ਪ੍ਰੋਫਾਈਲ ਹੈ ਜੀ। ਕੈਨੇਡਾ ਦੇ ਵਿੱਚ ਰਹਿ ਰਹੇ ਨੇ ਤੇ ਬੈਚਲਰਸ ਕੀਤੀ ਹੋਈ ਇਹਨਾਂ ਨੇ BSc ਦੇ ਵਿੱਚ ਤੇ as executive chef restaurant ਦੇ ਵਿੱਚ ਕੰਮ ਕਰ ਰਹੇ ਨੇ। ਇੰਡੀਅਨ ਬੈਕਗ੍ਰਾਉਂਡ ਲੁਧਿਆਣਾ ਪੰਜਾਬ ਦਾ ਇਹਨਾਂ ਦਾ ਹੈਗਾ ਤੇ ਲੱਭ ਰਹੇ ਨੇ ਆਪਣੇ ਲਈ 24 ਤੋਂ 30 ਸਾਲਾਂ ਦੀ ਅਨਮੈਰਿਡ ਸਿਟੀਜ਼ਨ ਨੂੰ ਪਰਮਾਨੈਂਟ ਰੈਜ਼ੀਡੈਂਟ ਜਾਂ ਫਿਰ ਵਰਕ ਪਰਮਿਟ ਹੋਲਡਰ ਹਿੰਦੂ ਸਿੱਖ ਕਾਸਟ ਨੋ ਬਾਰ ਕੁੜੀ ਨੂੰ ਇਹ ਲੱਭ ਰਹੇ ਨੇ ਤੇ ਕੰਟਰੀ ਲਈ ਇਹਨਾਂ ਨੇ ਰਿਕੁਆਇਰਮੈਂਟਸ ਦਿੱਤੀਆਂ ਨੇ ਕੈਨੇਡਾ ਦੀਆਂ। 21 ਸਾਲਾਂ ਦੇ 5 ਫੁੱਟ 8 ਇੰਚ ਕੱਦ ਦੇ unmarried good looking Hindu schedule caste ਮੁੰਡੇ ਦਾ ਇਹ ਰਿਸ਼ਤਾ ਹੈ ਜੀ। ਕੈਨੇਡਾ ਦੇ ਵਿੱਚ ਸਟੂਡੈਂਟ ਵੀਜ਼ਾ ਤੇ ਨੇ ਤੇ ਐਸੋਸੀਏਟ ਡਿਗਰੀ ਇਨ ਆਰਟਸ ਤੇ ਪਰਸਿਊ ਕਰ ਰਹੇ ਨੇ ਤੇ ਐਜ਼ ਅ ਸ਼ੈਫ ਕੰਮ ਕਰ ਰਹੇ ਨੇ। ਇੰਡੀਅਨ ਬੈਕਗ੍ਰਾਉਂਡ ਹੁਸ਼ਿਆਰਪੁਰ ਪੰਜਾਬ ਦਾ ਇਹਨਾਂ ਦਾ ਹੈਗਾ ਤੇ ਲੱਭ ਰਹੇ ਨੇ ਆਪਣੇ ਲਈ 29 ਤੋਂ 25 ਸਾਲਾਂ ਦੀ ਸਿਟੀਜ਼ਨ ਨੂੰ ਪਰਮਾਨੈਂਟ ਰੈਜ਼ੀਡੈਂਟ ਹਿੰਦੂ ਨਾਲ ਹੀ ਕਾਸਟ ਨੋ ਬਾਰ ਕੁੜੀ ਲਈ ਇਹਨਾਂ ਨੇ ਰਿਕੁਆਇਰਮੈਂਟਸ ਦਿੱਤੀਆਂ ਨੇ ਤੇ ਕੰਟਰੀ ਲਈ ਰਿਕੁਆਇਰਮੈਂਟਸ ਦਿੱਤੀਆਂ ਨੇ ਕੈਨੇਡਾ ਦੀਆਂ। ਨੈਕਸਟ ਪ੍ਰੋਫਾਈਲ ਜਿਹੜੀ ਮੇਰੇ ਕੋਲ ਆਈ ਹੈ, 49 ਸਾਲਾਂ ਦੇ 5 ਫੁੱਟ 7 inch divorcee good looking Sikh gentleman ਦੀ ਪ੍ਰੋਫਾਈਲ ਹੈ ਜੀ। ਯੂਐਸ ਦੇ ਸਿਟੀਜ਼ਨ ਨੇ, ਖੁਦ ਦਾ ਬਿਜ਼ਨਸ ਕਰ ਰਹੇ ਨੇ, ਬੈਕਗ੍ਰਾਉਂਡ ਲੁਧਿਆਣਾ ਪੰਜਾਬ ਦਾ ਇਹਨਾਂ ਦਾ ਹੈਗਾ ਤੇ ਲੱਭ ਰਹੇ ਨੇ ਆਪਣੇ ਲਈ ਕਿਸੇ ਵੀ ਮੈਰਿਟਲ ਸਟੇਟਸ ਤੇ 40 ਤੋਂ 45 ਸਾਲਾਂ ਦੇ ਵਿਚਕਾਰ permanent resident work permit holder temporary visa ਤੇ ਜੱਟ ਸਿੱਖ ਕੁੜੀ ਨੂੰ ਲੱਭ ਰਹੇ ਨੇ ਕੈਨੇਡਾ ਜਾਂ ਫਿਰ ਯੂਐਸ ਤੋਂ। ਜੇ ਕੋਈ ਵੀ ਲੇਡੀ ਇੱਛੁਕ ਹੈ ਕੈਨੇਡਾ ਜਾਂ ਫਿਰ ਯੂਐਸ ਤੋਂ ਇਸ ਪ੍ਰੋਫਾਈਲ ਦੇ ਨਾਲ ਕਿ ਪ੍ਰੋਫਾਈਲ ਦੇ ਬਾਰੇ ਅਸੀਂ ਕੁਝ ਹੋਰ ਜਾਣਨਾ ਚਾਹੁੰਦੇ ਹਾਂ ਜਾਂ ਇਸ ਪ੍ਰੋਫਾਈਲ ਦੇ ਰਾਹੀਂ ਆਪਣਾ ਪਰਫੈਕਟ ਪਾਰਟਨਰ ਲੱਭ ਸਕਦੇ ਨੇ, ਜੁੜੇ ਰਹੋ ਸਾਡੇ ਨਾਲ, ਕਿਉਂਕਿ ਐਂਡ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਤੁਸੀਂ ਆਪਣੇ ਵਿਆਹ ਦਾ ਸੁਪਨਾ ਸਾਕਾਰ ਕਰ ਸਕਦੇ ਹੋ ਇਹਨਾਂ ਪ੍ਰੋਫਾਈਲਾਂ ਦੇ ਰਾਹੀਂ। ਤਾਂ ਅਗਲਾ ਰਿਸ਼ਤਾ ਜਿਹੜਾ ਮੇਰੇ ਕੋਲ ਆਇਆ ਉਹ 30 ਸਾਲਾਂ ਦੇ 6 ਫੁੱਟ 2 ਇੰਚ ਕੱਦ ਦੇ ਅਨਮੈਰਿਡ ਗੁੱਡ ਲੁਕਿੰਗ ਹਿੰਦੂ ਰਾਜਪੂਤ ਮੁੰਡੇ ਦਾ ਇਹ ਰਿਸ਼ਤਾ ਹੈ ਜੀ। ਪਰਮਾਨੈਂਟ ਰੈਜ਼ੀਡੈਂਟ ਨੇ ਕੈਨੇਡਾ ਦੇ ਵਿੱਚ ਤੇ ਬੈਚਲਰਸ ਕੀਤੀ ਹੋਈ ਹੈ ਇਹਨਾਂ ਨੇ BSc ਦੇ ਵਿੱਚ ਤੇ ਐਜ਼ ਅ ਐਗਜ਼ੀਕਿਊਟਿਵ ਸ਼ੈਫ ਕੰਮ ਕਰ ਰਹੇ ਨੇ। ਇੰਡੀਅਨ ਬੈਕਗ੍ਰਾਉਂਡ ਲੁਧਿਆਣਾ ਪੰਜਾਬ ਦਾ ਹੈਗਾ ਹੈ। ਤੇ ਨਿਗਾਹ ਮਾਰ ਲੈਂਦੇ ਆ ਇਹਨਾਂ ਨੇ ਕੀ ਕੀ ਰਿਕੁਆਇਰਮੈਂਟਸ ਦਿੱਤੀਆਂ ਨੇ। ਤਾਂ ਇਹ ਚਾਹੁੰਦੇ ਨੇ ਆਪਣੇ ਲਈ 24 ਤੋਂ 30 ਸਾਲਾਂ ਦੀ ਅਨਮੈਰਿਡ ਸਿਟੀਜ਼ਨ ਨੂੰ, permanent resident, work permit holder, Hindu Sikh caste no bar ਕੁੜੀ ਲਈ ਇਹਨਾਂ ਨੇ ਰਿਕੁਆਇਰਮੈਂਟਸ ਦਿੱਤੀਆਂ ਨੇ ਕੈਨੇਡਾ ਲਈ। ਨੈਕਸਟ ਪ੍ਰੋਫਾਈਲ ਜਿਹੜੀ ਮੇਰੇ ਕੋਲ ਆਈ ਹੈ ਜੋ 32 ਸਾਲਾਂ ਦੀ, 5 ਫੁੱਟ 5 ਇੰਚ ਇਹਨਾਂ ਦੀ ਹਾਈਟ ਹੈ, ਅਨਮੈਰਿਡ ਨੇ, ਗੁੱਡ ਲੁਕਿੰਗ ਨੇ, ਜੱਟ ਸਿੱਖ ਸਿਟੀਜ਼ਨ, ਕੈਨੇਡਾ ਦੇ ਵਿੱਚ ਰਹਿ ਰਹੇ ਨੇ ਤੇ ਇਹਨਾਂ ਨੇ ਬੈਚਲਰਸ ਕੀਤੀ ਹੋਈ ਹੈ ਬੀਟੈਕ ਦੇ ਵਿੱਚ ਤੇ ਐਜ਼ ਅ ਫਾਈਨੈਂਸ ਪ੍ਰੋਫੈਸ਼ਨਲ ਕੰਮ ਕਰ ਰਹੇ ਨੇ। ਇੰਡੀਅਨ ਬੈਕਗ੍ਰਾਉਂਡ ਇਹਨਾਂ ਦਾ ਹੈਗਾ ਸੰਗਰੂਰ ਦਾ। ਇਹ ਲੱਭ ਰਹੇ ਨੇ ਆਪਣੇ ਲਈ 32 ਤੋਂ 37 ਸਾਲਾਂ ਦੇ ਸਿਟੀਜ਼ਨ ਨੂੰ, ਪਰਮਾਨੈਂਟ ਰੈਜ਼ੀਡੈਂਟ ਜੱਟ ਸਿੱਖ ਮੁੰਡੇ ਦੀ ਇਹਨਾਂ ਨੂੰ ਭਾਲ ਹੈ ਕੈਨੇਡਾ ਜਾਂ ਫਿਰ ਯੂਐਸ ਤੋਂ। ਜਿਹੜੇ ਜਿਹੜੇ ਵੀ ਮੁੰਡੇ ਕੈਨੇਡਾ ਜਾਂ ਫਿਰ ਯੂਐਸ ਤੋਂ ਸੁਣ ਰਹੇ ਨੇ, ਉਹਨਾਂ ਨੂੰ ਮੈਂ ਇੱਕ ਵਾਰੀ ਦੱਸ ਦਵਾਂ ਕਿ ਇੱਕ ਕੁੜੀ ਦੀ ਪ੍ਰੋਫਾਈਲ ਆਈ ਹੈ ਜੇ ਕੁੜੀ ਨੂੰ ਰਿਕੁਆਇਰਮੈਂਟ ਹੈ ਯੂਐਸ ਜਾਂ ਫਿਰ ਕੈਨੇਡਾ ਦੇ ਮੁੰਡੇ ਦੀ। 32 ਸਾਲਾਂ ਦੀ ਲੇਡੀ ਇਹ ਤੇ ਇਹ ਕੈਨੇਡਾ ਦੇ ਵਿੱਚ ਰਹਿ ਰਹੇ ਨੇ ਤੇ ਇਹਨਾਂ ਨੇ ਬੈਚਲਰਸ ਕੀਤੀ ਹੋਈ ਹੈ ਬੀਟੈਕ ਦੇ ਵਿੱਚ ਤੇ ਐਜ਼ ਅ ਫਾਈਨੈਂਸ ਪ੍ਰੋਫੈਸ਼ਨਲ ਇਹ ਕੰਮ ਕਰ ਰਹੇ ਨੇ, ਸੰਗਰੂਰ ਪੰਜਾਬ ਨਾਲ ਸੰਬੰਧ ਰੱਖਦੇ ਨੇ। ਤਾਂ ਜਿਹੜੇ ਜਿਹੜੇ ਵੀ ਇੱਛੁਕ ਮੁੰਡੇ ਨੇ, ਚਾਹੇ ਕੈਨੇਡਾ ਤੋਂ ਨੇ ਚਾਹੇ ਯੂਐਸ ਤੋਂ ਨੇ, ਜੇ ਤੁਹਾਨੂੰ ਲੱਗਦਾ ਹੈ ਕਿ ਇਹ ਪ੍ਰੋਫਾਈਲ ਤੁਹਾਡੇ ਲਈ ਵਧੀਆ ਹੈ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ। 26 ਸਾਲਾਂ ਦੀ, 5 ਫੁੱਟ 1 ਇੰਚ, ਅਨਮੈਰਿਡ, ਗੁੱਡ ਲੁਕਿੰਗ ਜੱਟ ਸਿੱਖ ਕੁੜੀ ਦਾ ਇਹ ਰਿਸ਼ਤਾ ਹੈ ਜੀ। ਕੈਨੇਡਾ ਦੇ ਵਿੱਚ ਵਰਕ ਪਰਮਿਟ ਹੋਲਡਰ ਨੇ ਤੇ ਇਹਨਾਂ ਨੇ ਡਿਪਲੋਮਾ ਕੀਤਾ ਹੋਇਆ ਹੈ ECEA ਦੇ ਵਿੱਚ, ਕੈਨੇਡਾ ਤੋਂ ਹੀ ਡਿਪਲੋਮਾ ਕੀਤਾ ਹੋਇਆ ਇਹਨਾਂ ਨੇ ਤੇ ਐਜ਼ ਅ ਰਿਟੇਲ ਪ੍ਰੋਫੈਸ਼ਨਲ ਕੰਮ ਕਰ ਰਹੇ ਨੇ। ਇੰਡੀਅਨ ਬੈਕਗ੍ਰਾਉਂਡ ਅੰਮ੍ਰਿਤਸਰ ਪੰਜਾਬ ਦਾ ਇਹਨਾਂ ਦਾ ਹੈਗਾ ਤੇ ਇਹ ਲੱਭ ਰਹੇ ਹਨ ਆਪਣੇ ਲਈ 26 ਤੋਂ 30 ਸਾਲਾਂ ਦੇ ਸਿਟੀਜ਼ਨ ਨੂੰ, ਪਰਮਾਨੈਂਟ ਰੈਜ਼ੀਡੈਂਟ ਜੱਟ ਸਿੱਖ ਮੁੰਡੇ ਨੂੰ ਇਹ ਲੱਭ ਰਹੇ ਨੇ ਕੈਨੇਡਾ ਤੋਂ। ਅੱਜ ਦੇ ਐਪੀਸੋਡ ਦੀ ਲਾਸਟ ਪ੍ਰੋਫਾਈਲ ਮੈਂ ਪੜ੍ਹਨ ਲੱਗੀ ਜੀ। 33 ਸਾਲਾਂ ਦੇ, 5 ਫੁੱਟ 8 ਇੰਚ ਇਹਨਾਂ ਦੀ ਹਾਈਟ ਹੈ, ਅਨਮੈਰਿਡ ਨੇ, ਗੁੱਡ ਲੁਕਿੰਗ ਨੇ, ਹਿੰਦੂ ਕਸ਼ਤਰੀਆ ਸਿਟੀਜ਼ਨ ਦੀ ਪ੍ਰੋਫਾਈਲ ਹੈ ਜੀ ਤੇ ਕੈਨੇਡਾ ਦੇ ਸਿਟੀਜ਼ਨ ਨੇ ਤੇ ਮਾਸਟਰਸ ਕੀਤੀ ਹੋਈ ਹੈ ਇਹਨਾਂ ਨੇ IT ਦੇ ਵਿੱਚ ਤੇ ਐਜ਼ ਅ ਸੌਫਟਵੇਅਰ ਡਿਵੈਲਪਰ ਇਹ ਮੁੰਡਾ ਉੱਥੇ ਕੰਮ ਕਰ ਰਿਹਾ ਹੈ। ਤੇ ਜੇਕਰ ਬੈਕਗ੍ਰਾਉਂਡ ਦੀ ਗੱਲ ਕਰੀਏ ਤਾਂ ਨਿਊ ਦਿੱਲੀ ਨਾਲ ਇਹ ਸੰਬੰਧ ਰੱਖਦੇ ਨੇ। ਲੱਭ ਰਹੇ ਨੇ ਆਪਣੇ ਲਈ 25 ਤੋਂ 33 ਸਾਲਾਂ ਦੀ ਅਨਮੈਰਿਡ ਸਿਟੀਜ਼ਨ ਨੂੰ, permanent resident, work permit holder, Sikh, Hindu, Christian caste no bar ਕੁੜੀ ਲਈ ਇਹਨਾਂ ਨੇ ਰਿਕੁਆਇਰਮੈਂਟਸ ਦਿੱਤੀਆਂ ਨੇ ਤੇ ਕੰਟਰੀ ਲਈ ਰਿਕੁਆਇਰਮੈਂਟਸ ਦਿੱਤੀਆਂ ਨੇ ਕੈਨੇਡਾ ਦੀਆਂ। ਤਾਂ ਜੀ ਇਹ ਸੀਗੀਆਂ ਅੱਜ ਦੇ ਐਪੀਸੋਡ ਦੀਆਂ ਸਾਰੀਆਂ ਪ੍ਰੋਫਾਈਲਾਂ। ਜੇ ਕਿਸੇ ਵੀ ਪ੍ਰੋਫਾਈਲ ਨੂੰ ਸੁਣ ਕੇ ਤੁਹਾਨੂੰ ਲੱਗਾ ਕਿ ਤੁਸੀਂ ਰਿਲੇਟ ਕਰ ਪਾ ਰਹੇ ਹੋ ਜਾਂ ਕਿਸੇ ਵੀ ਪ੍ਰੋਫਾਈਲ ਬਾਰੇ ਹੋਰ ਜਾਣਨਾ ਚਾਹੁੰਦੇ ਹੋ ਜਾਂ ਆਪਣੀਆਂ ਪ੍ਰੋਫਾਈਲਾਂ ਸਾਡੇ ਨਾਲ ਸਾਂਝਾ ਕਰਨ ਦੇ ਲਈ ਤੁਸੀਂ ਕੰਟੈਕਟ ਕਰਿਓ 6478886000 ਤੇ ਜਾਂ ਫਿਰ ਤੁਸੀਂ ਸਾਡੀ ਵੈਬਸਾਈਟ ਤੇ ਵਿਜ਼ਿਟ ਕਰ ਸਕਦੇ ਹੋ। ਸਾਡੀ ਵੈਬਸਾਈਟ ਹੈਗੀ ਜੀ www.nrimb.com ਤੇ। ਜੁੜੇ ਰਹੋ ਸਾਡੇ ਨਾਲ ਕਿਉਂਕਿ ਇਸ ਪ੍ਰੋਗਰਾਮ ਦੇ ਰਾਹੀਂ ਤੁਹਾਡੇ ਵਿਆਹ ਦਾ ਸੁਪਨਾ ਹੋ ਸਕਦਾ ਹੈ ਸਾਕਾਰ ਤੇ ਤੁਸੀਂ ਲੱਭ ਸਕਦੇ ਹੋ ਆਪਣੇ ਰਾਈਟ ਕੰਪੈਨੀਅਨ ਨੂੰ। ਬਹੁਤ ਬਹੁਤ ਸ਼ੁਕਰੀਆ ਦੋਸਤੋ।